ਅੱਜ ਇਹ ਸੇਵਾ ਕਰ ਰਹੇ ਨੇ ਗੁਰੂ ਕੇ langar ਦੀ ਤੇ ਸੰਗਤਾਂ ਵਾਸਤੇ ਗੈਸ ਦੇ langar ਦੀ।
ਸਿੰਘ ਜਿੱਥੇ ਵੀ ਜਾਂਦੇ ਨੇ, ਕਮਾਲ ਕਰ ਦਿੰਦੇ ਨੇ ਅਤੇ ਲੋਕਾਂ ਨੂੰ ਨਿਹਾਲ ਕਰ ਦਿੰਦੇ ਨੇ। ਜੀ ਹਾਂ, ਇਹ ਤਸਵੀਰਾਂ ਪੰਜਾਬ 'ਚ ਹੋਈ ਪੈਟਰੋਲ ਬੰਦੀ ਦੀਆਂ ਨਹੀਂ, ਸਗੋਂ ਪੈਟਰੋਲ ਦੇ langar ਦੀਆਂ ਨੇ। ਜੀ ਹਾਂ, ਸਿੰਘਾਂ ਨੇ ਪੈਟਰੋਲ ਬੰਦੀ ਦੇ ਦੌਰ 'ਚ ਪੈਟਰੋਲ ਦਾ langar ਲਾ ਦਿੱਤਾ ਹੈ। ਤਸਵੀਰਾਂ ਨੇ ਅਮਰੀਕਾ ਦੇ ਐਰੀਜ਼ੋਨਾ ਸਿਟੀ ਦੀਆਂ, ਜਿੱਥੇ ਇੱਕ sikh ਪਤੀ ਪਤਨੀ ਨੇ ਲੋਕਾਂ ਲਈ ਫ੍ਰੀ langar ਦੇ ਨਾਲ ਨਾਲ ਫ੍ਰੀ ਦੇ ਤੇਲ ਦਾ langar ਵੀ ਲਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੈਸ ਦੇ langar ਲੱਗੇ ਹੋਏ ਨੇ, ਦੇਖੋ। ਇਹਦੇ ਵਿੱਚ ਇੱਕ ਯੂਨੀਕ ਗੱਲ ਇਹ ਹੈ ਕਿ ਅੱਜ ਫੀਨਿਕਸ ਦਾ ਸਾਰਾ sikh ਭਾਈਚਾਰਾ ਤੇ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਸ਼ਮੂਲੀਅਤ ਕਰ ਰਿਹਾ ਹੈ ਤੇ ਕ੍ਰਿਸਚਨ ਭਾਈਚਾਰੇ ਨੇ ਚਰਚ ਤੋਂ ਸਾਰੇ ਵਲੰਟੀਅਰ ਭੇਜੇ ਆ। ਆ ਜਿੱਦਾਂ ਆਪਣੇ ਗ੍ਰੰਥੀ ਸਿੰਘ ਹੁੰਦਾ ਤੇ ਪਾਠੀ ਸਿੰਘ ਨੇ ਉਹਨਾਂ ਦੇ ਚਰਚ ਦੇ, ਤੇ ਤੇ ਆਲਰੇਡੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ। ਤੇ you guys good? ਲਓ ਜੀ, ਦੇਖ ਲਓ ਲਾਈਨ ਕਿੰਨੀ ਲੰਬੀ ਲੱਗ ਗਈ already. Hi. Hey buddy, how are you?
Brother, hey, thank you.
Thank you, welcome.
I, you know I come here all the time, bro. You know what I mean?
Thank you, thank you. You like free gas?
Good man, good man.
Thank you.
You know I'm a regular customer.
langar ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸੀ। ਜਾਣਕਾਰੀ ਮੁਤਾਬਕ sikh ਜੋੜੇ ਨੇ ਨਵਾਂ ਗੈਸ ਸਟੇਸ਼ਨ ਯਾਨੀ ਕਿ ਪੈਟਰੋਲ ਪੰਪ ਬਣਾਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਗੁਰੂ ਦਾ langar ਅਤੇ ਤੇਲ ਦਾ langar ਲਾਉਣ ਦਾ ਫੈਸਲਾ ਕੀਤਾ। ਜਾਣਕਾਰੀ ਮੁਤਾਬਕ ਇਹ ਪਰਿਵਾਰ ਅਕਸਰ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਜਸਵਿੰਦਰ ਸਿੰਘ ਜੀ ਤੇ ਜਿੱਦਾਂ ਦੀ ਸੁਪਤਨੀ ਬੀਬੀ ਰਮਨਦੀਪ ਕੌਰ ਜੀ, ਤੇ ਦੋਵੇਂ ਜੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਤਿਆਰ ਰਹਿੰਦੇ ਨੇ। ਅੱਜ ਫੇਰ ਇਹਨਾਂ ਨੇ ਸੇਵਾ, ਹਰ ਇੱਕ sikh ਨੂੰ ਵੱਖੋ ਵੱਖਰਾ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਨੇ ਤੇ ਵੱਖਰੇ ਵੱਖਰੇ ਤਰੀਕੇ ਨਾਲ ਸੇਵਾ ਕਰਦੇ ਨੇ। ਸੋ ਚੌਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਇਹ ਸੇਵਾ ਕਰ ਰਹੇ ਨੇ ਗੁਰੂ ਕੇ langar ਦੀ ਤੇ ਸੰਗਤਾਂ ਵਾਸਤੇ ਗੈਸ ਦੇ langar ਦੀ। ਸੋ ਸੰਗਤਾਂ ਦਾ ਵੇਖੋ ਠਾਠਾ ਮਾਰਦਾ ਹੋਇਆ ਇਕੱਠ, ਚਾਰ ਚੁਫੇਰੇ ਇਧਰ ਸੰਗਤਾਂ ਤੇ ਆ ਨਵਾਂ ਗੈਸ ਸਟੇਸ਼ਨ ਵੀ ਬਣਾਇਆ ਤੇ ਗੁਰੂ ਦੀ ਕਿਰਪਾ ਵੇਖੋ ਲਾਈਨਾਂ ਲੱਗੀਆਂ। ਤੇ ਇੱਥੇ ਤੇ ਫਿਰ ਸੱਚੇ ਪਾਤਸ਼ਾਹ ਦੀ ਐਵੇਂ ਹੀ ਚੜ੍ਹਦੀ ਕਲਾ ਰਹਿੰਦੀ, ਜਿੱਥੇ ਗੁਰੂ ਕੇ sikh ਪਹੁੰਚ ਜਾਣ ਤੇ ਉੱਥੇ ਫਿਰ ਇਸੇ ਤਰ੍ਹਾਂ ਕਿਰਪਾ ਰੱਖਣੀ ਤੇ ਗੁਰੂ ਮਹਾਰਾਜ ਬਖਸ਼ਿਸ਼ਾਂ ਕਰਨ ਤੇ ਚੜ੍ਹਦੀ ਕਲਾ ਬਖਸ਼ੇ। ਆਓ, ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ ਤੁਸੀਂ ਵੀ ਆਓ ਤੇ ਗੁਰੂ ਕੀ ਸੇਵਾ ਵਿੱਚ ਸੇਵਾ ਪਾ ਕੇ ਹਿੱਸਾ ਤੇ ਮਹਾਰਾਜ ਦੀ
ਉਧਰ ਫ੍ਰੀ ਤੇਲ ਦਾ ਸੁਣ ਕੇ ਮਿੰਟਾਂ ਸਕਿੰਟਾਂ 'ਚ ਹੀ ਗੱਡੀਆਂ ਦੀਆਂ ਲਾਈਨਾਂ ਲੱਗ ਗਈਆਂ, ਜਿਨ੍ਹਾਂ ਨੂੰ ਦੇਖ ਕੇ ਪੰਜਾਬ ਦੇ ਪੰਪਾਂ ਦੀ ਯਾਦ ਵੀ ਆਈ, ਜਿੱਥੇ ਲੋਕ ਤੇਲ ਨਾ ਮਿਲਣ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਸੀ। ਉਧਰ sikh ਜੋੜੇ ਦੇ ਉਪਰਾਲੇ ਦੀ ਵੱਡੇ ਪੱਧਰ ਤੇ ਸ਼ਲਾਘਾ ਹੋ ਰਹੀ ਹੈ। Bureau report, Central Punjab T V.